ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਮੇਰੇ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਕਿ ਸੁਜਾਕ ਦੀ, ਮਤਲਬ ਕਿ ਜਿਨ੍ਹਾਂ ਨੂੰ ਪਿਸ਼ਾਬ ਵਾਰ-ਵਾਰ ਲੱਗ ਕੇ ਆਉਂਦਾ, ਪਿਸ਼ਾਬ ਦੇ ਵਿੱਚ ਜਲਨ ਹੁੰਦੀ ਹੈ, ਉਹਦੇ ਲਈ ਆਪਾਂ ਅੱਜ ਇਹਦੇ ਵਿੱਚ ਗੱਲ ਕਰਾਂਗੇ। ਉਹਦੇ ਕਾਰਨ, ਲੱਛਣ ਅਤੇ ਆਯੁਰਵੈਦਿਕ ਇਲਾਜ ਦੀ ਤੁਹਾਨੂੰ ਮੈਂ ਸਾਰੀ ਅੱਜ ਜਾਣਕਾਰੀ ਦੇਵਾਂਗਾ। ਦੋਸਤੋ, ਜਦੋਂ ਇਹ ਬਿਮਾਰੀ ਸ਼ੁਰੂ ਹੁੰਦੀ ਹੈ ਤਾਂ ਬੰਦਾ ਸੋਚਦਾ ਵੀ ਆਪੇ ਠੀਕ ਹੋ ਜਾਊਗੀ, ਪਰ ਨਹੀਂ, ਇਹ ਇਨਫੈਕਸ਼ਨ ਹੁੰਦੀ ਹੈ। UTI ਇਹਨੂੰ ਬੋਲਦੇ ਆ, ਮਤਲਬ ਕਿ ਯੂਰੀਨਰੀ ਟਰੈਕਟ ਇਨਫੈਕਸ਼ਨ। ਜਦੋਂ ਇਹ ਪ੍ਰੋਬਲਮ ਹੋ ਜਾਂਦੀ ਹੈ ਤੇ ਇਹਦੇ ਵੱਲੀ ਧਿਆਨ ਜ਼ਰੂਰ ਦੇਣਾ ਚਾਹੀਦਾ, ਨਹੀਂ ਤਾਂ ਇਹ ਬਿਮਾਰੀ ਗਾਂਹ ਦੀ ਗਾਂਹ ਵੱਡੀ ਬਣਦੀ ਜਾਂਦੀ ਹੈ। ਜਦੋਂ ਪ੍ਰੋਬਲਮ ਜ਼ਿਆਦਾ ਬਣ ਜੇ ਫਿਰ ਆਪਾਂ ਡਾਕਟਰ ਵੱਲੀ ਭੱਜਦੇ ਹਾਂ। ਇਹ ਤੋਂ ਬਿਹਤਰ ਆ ਕਿ ਆਪਾਂ ਇਹਦੇ 'ਤੇ ਪਹਿਲਾਂ ਹੀ ਧਿਆਨ ਦੇ ਦਈਏ। ਦੋਸਤੋ, ਇਸ ਵੀਡੀਓ ਨੂੰ ਅੰਤ ਤੱਕ ਦੇਖਣਾ, ਇਹਦੇ 'ਚ ਆਪਾਂ ਚੰਗੀ ਤਰ੍ਹਾਂ ਝਾਤ ਮਾਰਾਂਗੇ, ਤੁਹਾਨੂੰ ਕਾਰਨ, ਲੱਛਣ ਅਤੇ ਹੱਲ ਦੀ ਗੱਲ ਕਰਾਂਗੇ। ਇਹ ਬਿਮਾਰੀ ਕਿਉਂ ਹੁੰਦੀ ਆ, ਇਹਦੇ ਲੱਛਣ ਕੀ ਆ ਤੇ ਇਹਦੇ ਹੱਲ ਕੀ ਹੈ। ਦੋਸਤੋ, ਜਦ ਪਿਸ਼ਾਬ ਕਰਦੇ ਹਾਂ ਜਲਣ ਜਿਹੀ ਮਹਿਸੂਸ ਹੋਵੇ, ਪਿਸ਼ਾਬ ਲੱਗ ਕੇ ਆਵੇ, ਪਿਸ਼ਾਬ ਮੱਚ ਕੇ ਆਵੇ, ਪਿਸ਼ਾਬ ਕਰਦਿਆਂ ਚੁਭਣ ਜਿਹੀ ਮਹਿਸੂਸ ਹੋਵੇ ਤੇ ਨਾਲ ਥੱਲੇ ਪਾਸੇ ਦਰਦ ਹੋਵੇ, ਤਾਂ ਇਹ ਪ੍ਰੋਬਲਮ ਸੁਜਾਕ ਦੀ ਹੈ, ਮਤਲਬ ਕਿ UTI ਦੀ ਪ੍ਰੋਬਲਮ ਹੈ। ਇਹ ਔਰਤਾਂ ਅਤੇ ਮਰਦਾਂ ਦੋਨਾਂ 'ਚ ਹੋ ਸਕਦੀ ਹੈ। ਹੁਣ ਆਪਾਂ ਆਉਂਦੇ ਹਾਂ ਵੀ ਇਹਦੇ ਮੁੱਖ ਕਾਰਨ ਕੀ ਆ, ਕਿਉਂ ਹੁੰਦੀ ਹੈ ਇਹ ਬਿਮਾਰੀ। ਦੋਸਤੋ, ਨੰਬਰ 1 ਤੇ ਪਾਣੀ ਘੱਟ ਪੀਣਾ।
ਪਾਣੀ ਘੱਟ ਪੀਣਾ, ਉਹਦੇ ਨਾਲ ਪਿਸ਼ਾਬ ਗਾੜ੍ਹਾ ਹੋ ਜਾਂਦਾ ਜਦੋਂ ਆਪਾਂ ਪਾਣੀ ਘੱਟ ਪੀਂਦੇ, ਉਹ ਵੀ ਕਿਤੇ ਨਾ ਕਿਤੇ ਇਹ ਪ੍ਰੋਬਲਮ ਖੜ੍ਹੀ ਕਰਦਾ ਵਾ। ਨੰਬਰ 2, ਬੈਕਟੀਰੀਆ ਦੇ ਕਾਰਨ। ਬੈਕਟੀਰੀਆ ਦੇ ਕਾਰਨ ਇਨਫੈਕਸ਼ਨ ਹੁੰਦੀ ਆ, ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਇਨਫੈਕਸ਼ਨ ਦੀ ਬਿਮਾਰੀ ਹੈ। ਇਨਫੈਕਸ਼ਨ ਦੇ ਕਾਰਨ ਪਿਸ਼ਾਬ ਵਾਰ-ਵਾਰ ਆਉਂਦਾ, ਪੂਰਾ ਪਿਸ਼ਾਬ ਆਉਂਦਾ ਨਹੀਂ ਗਾ, ਵਾਰ-ਵਾਰ ਪਿਸ਼ਾਬ ਆਉਂਦਾ, ਨਾਲ ਜਲਣ ਹੁੰਦੀ ਆ, ਦਰਦ ਮਹਿਸੂਸ ਹੁੰਦਾ। ਨੰਬਰ 3 'ਤੇ ਆ ਜ਼ਿਆਦਾ ਮਸਾਲੇਦਾਰ ਖਾਣਾ। ਜ਼ਿਆਦਾ ਮਸਾਲੇਦਾਰ ਭੋਜਨ ਕਰਨ ਦੇ ਨਾਲ ਇਹ ਪ੍ਰੋਬਲਮ ਆਉਂਦੀ ਹੈ। ਨੰਬਰ 4 'ਤੇ ਆ ਜ਼ਿਆਦਾ ਸ਼ਰਾਬ ਪੀਣਾ। ਹੁਣ ਕਈ ਮੇਰੇ ਦੋਸਤ ਆ, ਵੀਰ ਆ, ਭਰਾ, ਗੁੱਸਾ ਨਾ ਕਰਨਾ, ਪਰ ਇਹ ਗੱਲ ਸੱਚੀ ਹੈ, ਦਿਨ ਰਾਤ ਸ਼ਰਾਬ ਪੀਂਦੇ ਆ, ਉਹਨਾਂ ਨੂੰ ਇਹ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ। ਆਮ ਸ਼ਰਾਬ ਪੀਣ ਵਾਲਿਆਂ ਨੂੰ ਵੀ ਪ੍ਰੋਬਲਮ ਆਉਂਦੀ ਹੈ ਇਹ, ਲੋੜ ਤੋਂ ਵੱਧ ਜੇ ਕੋਈ ਪੀਊਗਾ ਤਾਂ ਉਹਦੇ ਨਾਲ ਇਹ ਪ੍ਰੋਬਲਮ ਆਉਣੀ ਆਉਣੀ ਹੈ। ਜ਼ਿਆਦਾ ਗਰਮੀ ਹੋ ਜਾਂਦੀ ਹੈ ਅੰਦਰ, ਗਰਮੀ ਦੇ ਕਾਰਨ ਇਨਫੈਕਸ਼ਨ ਬਣ ਜਾਂਦੀ ਹੈ। ਨੰਬਰ 5 ਆ ਸਾਫ਼ ਸਫਾਈ। ਦੋਸਤੋ, ਗੰਦਗੀ ਦੇ ਕਾਰਨ ਵੀ ਇਹ ਇਨਫੈਕਸ਼ਨ ਹੁੰਦੀ ਹੈ। ਗੰਦਗੀ ਵੀ ਕਿਤੇ ਨਾ ਕਿਤੇ ਇਨਫੈਕਸ਼ਨ ਦਾ ਕਾਰਨ ਬਣਦੀ ਹੈ, ਜਿਸ ਨਾਲ ਪਿਸ਼ਾਬ ਲੱਗ ਕੇ ਆਉਂਦਾ ਵਾ, ਪਿਸ਼ਾਬ ਮੱਚ ਕੇ ਆਉਂਦਾ ਵਾ। ਨੰਬਰ 6 ਆ ਗੁਰਦੇ ਦੀ ਪੱਥਰੀ। ਦੋਸਤੋ, ਜੇ ਗੁਰਦੇ ਦੀ ਪੱਥਰੀ ਹੋਵੇ, ਉਹ ਵੀ ਕਾਰਨ ਬਣ ਜਾਂਦੀ ਹੈ ਪਿਸ਼ਾਬ ਲੱਗ ਕੇ ਆਉਣ ਦਾ ਜਾਂ ਪਿਸ਼ਾਬ ਮੱਚ ਕੇ ਆਉਣ ਦਾ। ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਇਹਦੇ ਲੱਛਣਾਂ ਦੀ। ਪਿਸ਼ਾਬ ਕਰਦੇ ਹਾਂ ਜਲਣ ਆਉਣੀ, ਇਹ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ। ਹੇਠਲੇ ਪਾਸੇ ਦਰਦ ਹੋਣਾ, ਜਦੋਂ ਇਹ ਪ੍ਰੋਬਲਮ ਵੱਧ ਜਾਵੇ ਫਿਰ ਇਹਦੇ ਨਾਲ ਬੁਖਾਰ ਵੀ ਰਹਿਣ ਲੱਗ ਜਾਂਦਾ, ਬੁਖਾਰ ਟੁੱਟਦਾ ਨਹੀਂ ਹੈ। ਤੁਸੀਂ ਦਵਾਈ ਲਓ, ਬੁਖਾਰ ਕੁਛ ਟਾਈਮ ਲਈ 2-4 ਘੰਟੇ ਲਈ ਠੀਕ ਹੋ ਗਿਆ, ਫਿਰ ਹੋ ਗਿਆ।
ਬਦਬੂਦਾਰ ਪਿਸ਼ਾਬ ਆਉਣਾ, ਪਿਸ਼ਾਬ ਦਾ ਰੰਗ ਪੀਲਾ ਜਿਹਾ ਹੋ ਜਾਂਦਾ ਅਤੇ ਉਹਦੇ 'ਚੋਂ ਬਦਬੂ ਮਾਰਨ ਲੱਗ ਜਾਂਦੀ ਹੈ। ਖੁੱਲ੍ਹ ਕੇ ਪਿਸ਼ਾਬ ਤਾਂ ਆਉਂਦਾ ਹੀ ਨਹੀਂ ਗਾ, ਥੋੜ੍ਹਾ ਥੋੜ੍ਹਾ ਆਉਂਦਾ, ਬੰਦਾ ਵਾਰ-ਵਾਰ ਵਾਸ਼ਰੂਮ ਤੁਰਿਆ ਰਹਿੰਦਾ ਅਤੇ ਇਹ ਪ੍ਰੋਬਲਮ ਹੌਲੀ ਹੌਲੀ ਵੱਧਦੀ ਜਾਂਦੀ ਹੈ। ਹੁਣ ਆਪਾਂ ਇਹਨੂੰ ਠੀਕ ਕਰਨ ਲਈ ਕੀ ਕਰ ਸਕਦੇ ਹਾਂ? ਨੰਬਰ 1 'ਤੇ ਪਾਣੀ ਵੱਧ ਤੋਂ ਵੱਧ ਪੀਓ, ਘੱਟ ਤੋਂ ਘੱਟ 8-10 ਗਲਾਸ ਪਾਣੀ ਦੇ ਪੀਓ। ਨਾਰੀਅਲ ਦਾ ਪਾਣੀ ਪੀਓ। ਨੰਬਰ 3 'ਤੇ ਜੌਂ ਦਾ ਪਾਣੀ ਪੀਓ। ਜੌਂ ਦਾ ਸੱਤੂ ਜਾਂ ਜੌਂ ਦਾ ਪਾਣੀ ਇਹਦੇ ਵਿੱਚ ਬਹੁਤ ਲਾਭਦਾਇਕ ਹੁੰਦਾ। ਨੰਬਰ 4, ਮਸਾਲੇਦਾਰ, ਤਲਿਆ ਹੋਇਆ, ਗਰਮ ਮਸਾਲਿਆਂ ਵਾਲਾ ਭੋਜਨ ਘੱਟ ਕਰੋ। ਪਹਿਲੀ ਗੱਲ ਤਾਂ ਤੁਸੀਂ ਬੰਦ ਹੀ ਕਰੋ ਜੇ ਤੁਹਾਨੂੰ ਇਹ ਪ੍ਰੋਬਲਮ ਆ। ਜੇ ਬੰਦ ਨਹੀਂ ਕਰ ਸਕਦੇ ਤਾਂ ਇਹਨੂੰ ਜ਼ਰੂਰ ਘੱਟ ਕਰੋ। ਸਾਫ਼ ਸਫਾਈ ਦਾ ਜ਼ਿਆਦਾ ਧਿਆਨ ਰੱਖੋ। ਜ਼ਿਆਦਾ ਦੇਰ ਪਿਸ਼ਾਬ ਨੂੰ ਰੋਕ ਕੇ ਨਾ ਰੱਖੋ। ਜਦ ਵੀ ਪਿਸ਼ਾਬ ਦੀ ਹਾਜਤ ਹੋਵੇ ਤਾਂ ਤੁਸੀਂ ਵਾਸ਼ਰੂਮ ਜਾਓ। ਦੋਸਤੋ, ਕਈ ਵਾਰ ਆਪਾਂ ਘਰੇਲੂ ਉਪਾਅ ਕਰਨ ਲੱਗ ਜਾਂਦੇ ਹਾਂ। ਘਰੇਲੂ ਉਪਾਅ ਸ਼ੁਰੂਆਤੀ ਹਾਲਤਾਂ ਵਿੱਚ ਤਾਂ ਕੰਮ ਕਰਦੇ ਆ, ਜਦੋਂ ਪ੍ਰੋਬਲਮ ਵੱਧ ਜਾਂਦੀ ਹੈ ਉਦੋਂ ਫਿਰ ਆਪਾਂ ਨੂੰ ਇਹਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। 2-3 ਦਿਨ ਤੱਕ ਮਤਲਬ ਇਹ ਠੀਕ ਨਾ ਹੋਵੇ, ਬੁਖਾਰ ਨਾ ਟੁੱਟਦਾ ਹੋਵੇ, ਪਿਸ਼ਾਬ ਵਿੱਚ ਖੂਨ ਆਉਣ ਲੱਗ ਜਾਵੇ, ਬਹੁਤ ਜ਼ਿਆਦਾ ਦਰਦ ਹੋਵੇ ਤਾਂ ਤੁਰੰਤ ਡਾਕਟਰ ਨੂੰ ਦਿਖਾਓ, ਕਿਉਂਕਿ ਇਸ ਹਾਲਤ ਵਿੱਚ ਦੇਰੀ ਕਰਨੀ ਖਤਰਨਾਕ ਸਾਬਤ ਹੋ ਸਕਦੀ ਹੈ। ਦੋਸਤੋ, ਪਿਸ਼ਾਬ ਦੀ ਗੱਲ ਜਲਣ ਆ ਜਿਹੜੀ, ਉਹ ਕੋਈ ਛੋਟੀ ਗੱਲ ਨਹੀਂ ਹੈਗੀ, ਪਰ ਜੇ ਸਮੇਂ ਸਿਰ ਧਿਆਨ ਨਾ ਦਿੱਤਾ ਜਾਵੇ ਤਾਂ ਇਹ ਪ੍ਰੋਬਲਮ ਵੱਧ ਜਾਂਦੀ ਹੈ। ਜੇ ਸਮੇਂ ਸਿਰ ਆਪਾਂ ਧਿਆਨ ਇਹਦੇ 'ਤੇ ਦੇਤਾ ਤਾਂ ਇਹ ਸਮੱਸਿਆ ਤੋਂ ਬਚਿਆ ਜਾ ਸਕਦਾ।
ਹੁਣ ਗੱਲ ਕਰਦੇ ਹਾਂ ਆਪਾਂ ਇਹਦੇ ਆਯੁਰਵੈਦਿਕ ਹੱਲ ਦੀ। ਦੋਸਤੋ, ਮੈਂ ਵੀਡੀਓ ਬਹੁਤ ਛੋਟੀ ਬਣਾਉਣਾ ਹੁੰਦਾ, ਐਵੇਂ ਫਾਲਤੂ ਦੀਆਂ ਗੱਲਾਂ ਕਰਨ ਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ। ਮਤਲਬ ਦੀ ਕੰਮ ਦੀ ਗੱਲ ਜੇ ਕੀਤੀ ਜਾਵੇ ਵੀਡੀਓ ਦੇ ਵਿੱਚ, ਉਹ ਬਹੁਤ ਵਧੀਆ ਰਹਿੰਦਾ ਵਾ। ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਆਯੁਰਵੈਦਿਕ ਹੱਲ ਦੀ। ਤੁਸੀਂ ਮੈਡੀਕਲ ਸਟੋਰ 'ਤੇ ਜਾਣਾ, ਜਿਹੜਾ ਦੇਸੀ ਦਵਾਈਆਂ ਦਾ ਮੈਡੀਕਲ ਸਟੋਰ ਹੁੰਦਾ, ਉੱਥੋਂ ਚੰਦਰ ਪ੍ਰਭਾਵਟੀ ਤੁਸੀਂ ਲਿਆਓ, ਗੋਲੀਆਂ ਹੁੰਦੀਆਂ ਉਹ। ਉਹਨੂੰ ਲਿਆ ਕੇ ਤੁਸੀਂ ਇੱਕ ਗੋਲੀ ਸੁਬਾਹ, ਇੱਕ ਗੋਲੀ ਸ਼ਾਮ ਨੂੰ, ਉਹ ਲਗਾਤਾਰ ਲਓ। ਬਹੁਤ ਜ਼ਿਆਦਾ ਫਾਇਦਾ ਕਰਦੀ ਹੈ ਇਹ ਦਵਾਈ। ਨੰਬਰ 2 'ਤੇ ਗੋਖਰੂ, ਜਿਹਨੂੰ ਆਪਾਂ ਭਖੜਾ ਵੀ ਕਹਿ ਦਿੰਦੇ ਹਾਂ। ਭਖੜਾ ਲਿਆਉਣਾ ਤੁਸੀਂ, ਭਖੜਾ ਲਿਆ ਕੇ ਉਹਨੂੰ ਤੁਸੀਂ ਗਰਗਰਾ ਜਿਹਾ ਪੀਸ ਲਓ, ਬਾਹਲਾ ਬਰੀਕ ਕਰਨ ਦੀ ਵੀ ਲੋੜ ਨਹੀਂ, ਗਰਗਰਾ ਜਿਹਾ ਕਰ ਲਓ ਉਹਨੂੰ, ਮੈਕਸੀ ਦੇ ਵਿੱਚ ਪਾ ਕੇ ਉਹਨੂੰ ਕੱਢ ਕੇ ਰੱਖ ਲਓ। ਉਹਦਾ ਇੱਕ ਚਮਚਾ ਅਤੇ ਗਲੋ ਦਾ ਇੱਕ ਟੁਕੜਾ, ਗਲੋ ਉਂਗਲੀ ਜਿੰਨਾ ਟੁਕੜਾ ਹੋਵੇ, ਮਤਲਬ ਕਿ ਇੰਨਾ ਕੁ ਉਂਗਲ ਜਿੰਨਾ ਟੁਕੜਾ, ਉਹ ਤੁਸੀਂ ਲੈ ਲੈਣਾ। ਉਹਨੂੰ ਐਸ ਲੋਟ ਚੀਰਨਾ, ਲੰਮੇ ਲੋਟ ਦੋ ਦੋ ਥਾਵਾਂ ਤੋਂ ਉਹਨੂੰ ਚੀਰ ਲਓ। ਉਹਨੂੰ 1.5 ਗਲਾਸ ਪਾਣੀ ਦਾ ਲੈ ਕੇ ਦੋਨਾਂ ਚੀਜ਼ਾਂ ਨੂੰ ਗੈਸ ਦੇ ਉੱਤੇ ਰੱਖ ਦਿਓ। ਉਹ ਗੈਸ ਦੇ ਉੱਤੇ ਰੱਖਤਾ, ਤੁਸੀਂ ਸਿਮ ਕਰ ਦਿਓ ਗੈਸ ਨੂੰ, ਉਹਨੂੰ ਉਬਲੀ ਜਾਣ ਦਿਓ। ਜਦੋਂ ਅੱਧਾ ਗਲਾਸ ਰਹਿ ਗਿਆ, ਉਹਨੂੰ ਛਾਣ ਕੇ ਠੰਡਾ ਕਰਕੇ ਪੀ ਲਓ। ਸਵੇਰੇ ਵੀ ਇਸੇ ਤਰ੍ਹਾਂ ਕਰੋ, ਸ਼ਾਮ ਨੂੰ ਵੀ ਇਸੇ ਤਰ੍ਹਾਂ ਕਰੋ, ਤਾਂ ਇਹ ਪ੍ਰੋਬਲਮ ਤੁਹਾਡੀ ਬਹੁਤ ਛੇਤੀ ਸੋਲਵ ਹੋ ਜੂਗੀ। ਲਗਾਤਾਰ ਕਰੋ ਇਹਨੂੰ, ਕਿਉਂਕਿ ਜਿਹੜੇ ਇਹ ਭਖੜਾ ਵਾ, ਭਖੜਾ ਪਿਸ਼ਾਬ ਸੰਬੰਧੀ ਜਿੰਨੇ ਵੀ ਰੋਗ ਆ ਸਭ ਦੇ ਵਿੱਚ ਰਾਮਬਾਣ ਇਲਾਜ ਆ। ਇਹ ਪਿਸ਼ਾਬ ਸੰਬੰਧੀ ਰੋਗਾਂ ਦਾ ਬਹੁਤ ਵਧੀਆ ਕੰਮ ਕਰਦਾ, ਗਲੋ ਵੀ ਬਹੁਤ ਵਧੀਆ ਕੰਮ ਕਰਦੀ ਹੈ। ਤੁਸੀਂ ਇਹਨੂੰ ਵਰਤੋ, ਵਰਤ ਕੇ ਤੁਸੀਂ ਇਸ ਬਿਮਾਰੀ ਤੋਂ ਖਹਿੜਾ ਛੁਡਾਓ। ਦੋਸਤੋ, ਜੇ ਤੁਸੀਂ ਮੇਰੀ ਵੀਡੀਓ ਇਹ ਇੱਥੋਂ ਤੱਕ ਦੇਖੀ ਹੈ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੋਸਤੋ, ਤੁਹਾਡਾ ਇੱਥੇ ਕੋਈ ਮੁੱਲ ਨਹੀਂ ਲੱਗਦਾ ਗਾ। ਤੁਹਾਡੇ ਇੱਕ ਸਬਸਕ੍ਰਾਈਬ ਕਰਨ ਦੇ ਨਾਲ, ਬੈਲ ਆਈਕਨ ਦਬਾਉਣ ਦੇ ਨਾਲ ਮੇਰਾ ਫਾਇਦਾ ਹੁੰਦਾ, ਮੇਰੀ ਹੈਲਪ ਹੁੰਦੀ ਹੈ, ਮੈਨੂੰ ਹੋਰ ਉਤਸ਼ਾਹ ਮਿਲਦਾ ਅੱਗੇ ਵੀਡੀਓ ਬਣਾਉਣ ਦਾ, ਅੱਗੇ ਹੋਰ ਟੌਪਿਕ 'ਤੇ ਵੀਡੀਓ ਬਣਾਉਣ ਦਾ। ਬਿਮਾਰੀ ਦੇ ਰਿਲੇਟਡ ਮੈਂ ਆਯੁਰਵੈਦਿਕ ਅਤੇ ਹੋਮੋਪੈਥਿਕ ਇਹਨਾਂ 'ਤੇ ਵੀਡੀਓ ਬਣਾਉਂਦਾ ਰਹਿੰਦਾ ਵਾਂ। ਤੁਸੀਂ ਦੇਖਦੇ ਰਹੋ, ਹੈਲਪ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।